ਆ ਬੈਂਈ ਗੁਰਦੁਆਰਾ ਸਾਹਿਬ ਬੇਰ ਸਾਹਿਬ ਆ ਮੰਜ਼ਿਲ ਤੇ ਆ ਹੈਗੀ ਬੈਂਈ। ਤੇ ਤੁਹਾਨੂੰ ਆਪਾਂ ਦਰਸ਼ਨ ਸ਼ਾਮ ਨੂੰ ਚੰਗੀ ਤਰ੍ਹਾਂ ਹੀ ਕਰਾ ਦੇਣੇ ਆਪਾਂ ਅੱਜ। ਆ ਹੈਗੀ ਆ ਬੈਂਈ ਬਾਬੇ, ਉਹ ਹੈਗੀ ਬੈਂਈ ਤੇ ਆ ਜਾਂਦਾ ਆਪਣੇ ਕੰਮ ਨੂੰ ਰਸਤਾ। ਆਪਾਂ ਹੁਣ ਚੱਲੇ ਆ ਤੇ ਜਾਣੇ ਪਏ ਆ ਆਪਾਂ, ਕੰਮ ਤੇ ਜਾਣਾ ਪਿਆ ਮੈਂ। ਹਾਂਜੀ, ਆਵਾਜ਼ ਆਉਂਦੀ ਆ ਜੀ? ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਕੁਛ ਮੈਂ ਦਿਖਾਇਆ ਵਾ, ਉਹ ਮੇਰੇ ਕੋਲ ਮੈਕ ਤੇ ਲੱਗੀ ਸੀ ਡੰਡੀ ਜੀ ਤੇ ਕੋਈ ਪਤਾ ਨਹੀਂ ਲੱਗਦਾ ਸੀਗਾ। ਤੇ ਜਿਹੜਾ ਕੁਛ ਦਿਖਾਇਆ ਵਾ ਤੁਸੀਂ ਦੇਖ ਲਿਆ ਵਾ, ਉਹ ਸਾਡੇ ਸੁਲਤਾਨਪੁਰ ਦਾ। ਹੁਣ ਆਪਾਂ ਪਹੁੰਚ ਗਏ ਆ ਕੰਮ ਤੇ, ਤੇ ਆਪਾਂ ਸਟਿੱਕ ਲਾਈ ਜਾਂਦੇ ਹਾਂ ਆਪਦੀ, ਤੇ ਫਿਰ ਆਪਾਂ ਕਰਾਂਗੇ ਗੱਲਾਂ ਬਾਤਾਂ ਦਿਲਾਂ ਦੀਆਂ, ਜੋ ਵੀ ਹੈਗਾ ਆਪਾਂ ਕੱਢਾਂਗੇ ਭੜਾਸ ਦੱਬ ਕੇ। ਕਈ ਮੈਂ ਦੇਖਿਆ ਸਮਾਰਟ ਬਹੁਤ ਮੰਨਦੇ ਆ ਬਾਬੇ, ਉਹ ਕਹਿੰਦੇ ਵੀ ਸਾਡੇ ਵਰਗੇ ਕੋਈ ਬੰਦੇ ਹੈ ਨਹੀਂ ਗੇ, ਇੱਦਾਂ ਉੱਦਾਂ ਫਲਾਣ ਢਮਕੀਣ, ਹੈ ਨਾ। ਇੱਦਾਂ ਨਹੀਂ ਬੰਦੇ ਨੂੰ ਕਰਨੀ ਚਾਹੀਦੀ। ਚਲੋ ਜੋ ਵੀ ਹੈ ਸਹੀ ਹੈ, ਨਹੀਂ ਹੈ, ਜੋ ਵੀ ਹੈ ਜਿੱਦਾਂ ਵੀ ਹੈ, ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਨਾ ਉਹੀ ਕੋ ਹੋਣਾ।
ਆਪਾਂ ਪਹੁੰਚ ਗਏ ਆ ਕੰਮ ਤੇ, ਤੇ ਤੁਹਾਨੂੰ ਬੈਕ ਕੈਮਰਾ ਚਲਾ ਕੇ ਦਿਖਾ ਦਿੰਦੇ ਆ। ਆਹ ਸੁਲਤਾਨਪੁਰ ਇੱਥੇ ਅਕਸਰ ਪਾਰਕ ਆ। ਆ ਮੋਟਰਸਾਈਕਲ ਮੇਰਾ ਹੀ ਖੜਾ। ਇਹ ਹੈਗੀ ਪਾਰਕ। ਇੱਥੇ ਦੇਖ ਕਿੰਨੀ ਸੋਹਣੀ ਸ਼ਾਂਤੀ ਤੇ ਹਰਿਆਲੀ ਆ। ਮੈਂ ਇੱਥੇ ਨਾ ਜਦੋਂ ਬੈਠੀ ਦਾ ਆਪਾਂ ਰੋਟੀ ਪਾਣੀ ਖਾ ਕੇ ਰੂਹ ਖੁਸ਼ ਹੋ ਜਾਂਦੀ ਆ ਬਾਬੇ। ਉਹ ਆਨੰਦ ਬੰਨ੍ਹਦੇ ਆ ਜਿਹੜੇ, ਓਏ ਹੋਏ ਹੋਏ, ਨਜ਼ਾਰਾ ਆਉਂਦਾ ਕਦੇ, ਬਹੁਤ ਵਧੀਆ। ਉਹ ਸੀਮੈਂਟ ਜਿਹਾ ਲੱਗਿਆ, ਕੰਮ ਕਰਦੇ, ਸੀਮੈਂਟ ਤਾਂ ਲੱਗਣਾ ਹੀ ਸੀਗਾ ਬਾਬੇ। ਨਜ਼ਾਰਾ ਵੱਜਿਆ ਪਿਆ ਵੀ ਇੱਥੇ ਹਰਿਆਲੀ, ਖੁਸ਼ ਹਰਿਆਲੀ ਬਹੁਤ ਵਧੀਆ ਵਾ। ਜਿਹੜੇ ਪਾਰਕਾਂ ਬਣੀਆਂ ਇੱਥੇ ਆਪਣਾ ਰੂਹ ਖੁਸ਼ ਹੋ ਜਾਂਦੀ ਆ ਬਹਿ ਕੇ। ਦੇਖੋ ਕਿੰਨੀ ਸੁੱਖ ਸ਼ਾਂਤੀ ਆ, ਹੈਗੀ ਆ ਨਹੀਂ? ਤੁਹਾਨੂੰ ਹੁਣ ਮੈਂ ਪਾਰਕ ਦਿਖਾ ਕੇ ਲੈ ਕੇ ਆਉਣੀ ਆ, ਜਿੱਥੇ ਐਕਸਾਈਜ਼ ਵੀ ਕਰ, ਮਤਲਬ ਜਿਮ ਜੁਮ ਦਾ ਕੀ ਸਿਸਟਮ ਜਿਹਾ ਸਾਰਾ ਪਿਆ ਵਾ ਉੱਥੇ। ਆਪਦਾ ਜਿਹਨਾਂ ਗੋਡੇ ਦੁਖਦੇ ਆ, ਬੰਦਾ ਉਹ ਵੀ ਉਹ ਕਰ ਸਕਦਾ ਨਾ। ਗਰਮੀ ਬਹੁਤ ਜ਼ਿਆਦੀ ਆ ਤੇ ਹੁਣ ਅਸੀਂ ਲੱਗਣਾ ਵੀ ਦੁਪਹਿਰੇ ਕੰਮ ਤੇ ਆ, ਤੇ ਤੈਨੂੰ ਪਤਾ ਦਿਹਾੜੀਆਂ ਵਾਲਾ ਦਾ ਕੰਮ ਇੱਦਾਂ ਹੀ ਹੁੰਦਾ ਔਖਾ, ਤੇ ਕੰਮ ਚਲੋ ਕਰਨਾ ਤਾਂ ਪੈਣਾ ਹੀ ਆ। ਮਨ ਮਾਰਿਆ ਹੋਇਆ ਵਾ, ਕੀ ਕਰ ਸਕਦੇ ਆ ਨਾ। ਤੇ ਕੰਮ ਤਾਂ ਵੀਰੇ ਕਰਨਾ ਹੀ ਪੈਣਾ ਵਾ।